ਕੌਮ ਦੀ ਜਥੇਬੰਦੀ ਹੈ ਤੇ ਪੰਜਾਬ ਜੋ ਹਾਲਾਤਾਂ 'ਚ ਹੈ, ਪਿਛਲੇ 7 ਸਾਲਾਂ 'ਚ ਜੋ ਬਣ ਗਿਆ ਹੈ ਤੇ ਖਾਸ ਕਰਕੇ ਜੋ ਹਾਲਾਤ ਅੱਜ ਪਿਛਲੇ 2 ਸਾਲਾਂ 'ਚ ਝਾੜੂ ਵਾਲਿਆਂ ਨੇ ਬਣਾ ਦਿੱਤੀ ਹੈ, ਪਰਮਾਤਮਾ ਚਰਨਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਮਿਹਰ ਰੱਖਣ ਪੰਜਾਬ ਦੇ ਸਿਰ ਤੇ, ਪਾਰਟੀ ਦੇ ਸਿਰ ਤੇ, ਕਿ ਤਕੜੇ ਹੋ ਕੇ ਅਸੀਂ ਪੰਜਾਬ ਦੀ ਵਾਸਤੇ ਜੋ ਜਥੇਬੰਦੀ ਬਣੀ ਹੈ, ਪੰਜਾਬ ਨੂੰ ਬਚਾਈਏ। ਸਾਰੀ ਪੰਜਾਬੀਆਂ ਨੂੰ ਬੇਨਤੀ ਹੈ, ਖਾਲਸਾ ਪੰਥ ਨੂੰ ਬੇਨਤੀ ਹੈ, ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾ ਲਈਏ, ਆਪਣਾ ਹੀ ਆ ਘਰ ਹੈ।
ਬਾਦਲ ਸਾਹਿਬ, ਲੱਗਦਾ ਕਿ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ, ਹੁਣ ਪੰਜਾਬ ਦੇ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ।
ਦੇਖੋ, ਜਿਸ ਤਰ੍ਹਾਂ ਇਹਦੇ ਨਾਂ ਦੇ ਵਿੱਚੋਂ ਹੀ ਸਪਸ਼ਟ ਹੈ ਕਿ ਪੰਜਾਬ ਬਚਾਓ ਯਾਤਰਾ ਕੱਢਣ ਦਾ ਮਤਲਬ ਹੈ ਕਿ ਪੰਜਾਬ ਦੇ ਹਾਲਾਤ ਇਸ ਥਾਂ ਦੇ ਉੱਤੇ ਪਹੁੰਚ ਗਏ ਹੈ ਕਿ ਪੰਜਾਬ ਦੀ ਜਨਤਾ ਅਗਰ ਨਾ ਜਾਗੀ, ਇਕੱਠੀ ਨਾ ਹੋਈ, ਪਾਰਲੀਮੈਂਟ ਦੇ ਵਿੱਚ ਸਾਰਿਆਂ ਨੇ ਰਲ ਕੇ ਕੋਈ ਚੰਗਾ ਫੈਸਲਾ ਨਾ ਕੀਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਪੰਜਾਬ ਨੂੰ ਦੁਬਾਰਾ ਰਿਵਾਈਵ ਕਰਨਾ ਬਹੁਤ ਮੁਸ਼ਕਲ ਹੋ ਜਾਏਗਾ, ਕਿਉਂਕਿ ਪੰਜਾਬ ਇੱਕ ਬਹੁਤ ਵੱਡੇ ਸੰਕਟ ਦੇ ਵਿੱਚੋਂ ਨਿਕਲ ਰਿਹਾ, ਜਿਹਦੇ 'ਚ ਵਿੱਤੀ ਸੰਕਟ ਵੀ ਹੈ ਕਿ 70,000 ਕਰੋੜ ਦਾ ਕਰਜ਼ਾ ਸਟੇਟ ਦੇ ਵਿੱਚ ਲਿਆ ਗਿਆ ਔਰ ਉਹ ਕਰਜ਼ਾ ਕੋਈ ਚੰਗੇ ਕੰਮ ਵਾਸਤੇ, ਡਿਵੈਲਪਮੈਂਟ ਵਾਸਤੇ ਨਹੀਂ ਹੈ, ਕੇਜਰੀਵਾਲ ਦੀਆਂ ਜਿਹੜੀਆਂ ਰਾਜਸੀ ਇੱਛਾਵਾਂ ਪੂਰੀਆਂ ਕਰਨ ਵਾਸਤੇ ਉਜਾੜਾ ਪੰਜਾਬ ਦਾ ਕੀਤਾ ਜਾ ਰਿਹਾ। ਹੈਲੀਕਾਪਟਰ ਸਾਡੇ, ਇੱਥੋਂ ਐਡਵਰਟਾਈਜ਼ਮੈਂਟ ਸੈਂਕੜੇ ਕਰੋੜਾਂ ਦੀ ਸਾਡੀ, ਖਰਚੇ ਸਿਕਿਉਰਟੀਆਂ ਸਾਡੀਆਂ ਤੇ ਜਿਹੜਾ ਕਰਜ਼ਾ ਸਾਡੇ ਸਿਰ ਤੇ, ਵਿਆਜ ਅਸੀਂ ਭਰੀਏ ਤੇ ਵਰਤਣਗੇ ਉਹ ਜਿਵੇਂ ਕੇਜਰੀਵਾਲ ਚਾਹੁੰਦੇ ਆ। ਸਾਰੀ ਸੂਬੇ ਦੀ ਸਰਕਾਰ ਗਹਿਣੇ ਰੱਖ ਦਿੱਤੀ ਕੇਜਰੀਵਾਲ ਕੋਲੇ। ਇਹ ਬਹੁਤ ਸਾਡਾ ਵੱਡਾ ਇਸ਼ੂ। ਦੂਜੀ ਗੱਲ ਹੈ ਕਿ law and order total Punjab ਦੇ ਵਿੱਚ ਖਤਮ ਹੋ ਗਿਆ। ਲੁੱਟਾਂ, ਖੋਹਾਂ, ਕਤਲਾਂ, ਡਾਕੇ ਹਰ ਰੋਜ਼, ਇੱਕ ਵੀ ਬੰਦਾ ਕਿਤੇ ਅੱਜ ਸੇਫ ਨਹੀਂ ਮਹਿਸੂਸ ਹੁੰਦਾ। ਆ ਬਾਰਡਰ ਦੇ ਵਿੱਚ ਵਪਾਰ ਪਾਕਿਸਤਾਨ ਨਾਲ ਬੰਦ ਹੋਣ ਕਰਕੇ ਸਾਡੀ ਆਰਥਿਕਤਾ ਬਹੁਤ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਜਿਹੜੀ ਆ ਹੋ ਰਹੀ ਹੈ, ਜਿਹੜੀ ਹੈ ਡਿਵੈਲਪਮੈਂਟ ਬੰਦ ਹੋ ਰਹੀ ਹੈ, ਬੇਰੁਜ਼ਗਾਰੀ ਸਿਖਰਾਂ ਦੇ ਉੱਤੇ ਪਹੁੰਚ ਗਈ ਹੈ। ਇਹ ਸਾਰੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਰਲ ਕੇ ਇਕੱਠੇ ਹੋ ਕੇ ਸਾਨੂੰ ਕੁਝ ਕਰਨ ਦੀ ਲੋੜ।
ਪੁਰਾਣੀਆਂ ਸਰਕਾਰਾਂ ਦੇ ਇਲਜ਼ਾਮ ਲਾਈ ਜਾਂਦੇ ਕਿ ਸਾਰੀਆਂ ਬਾਕੀ ਸਰਕਾਰਾਂ ਹੀ ਕੀਤਾ।
ਚਲੋ, ਅਸੀਂ ਹੁਣ ਲੋਕਾਂ ਦੀ ਕਚਹਿਰੀ 'ਚ ਸਾਰਾ ਪੱਖ ਰੱਖਾਂਗੇ, ਉਹ ਆਪਣਾ ਰੱਖਣ, ਅਸੀਂ ਆਪਣਾ ਰੱਖਾਂਗੇ। ਆ ਹੁਣ 10,70,000 ਨੀਲੇ ਕਾਰਡ ਕੱਟ ਦਿੱਤੇ ਤੇ ਹੁਣ ਪਾਰਲੀਮੈਂਟ ਆ ਗਈ ਤੇ ਬਹਾਲ ਕਰ ਦਿੱਤੇ। ਤੇ ਜਿਹੜਾ ਇਹਨਾਂ ਲੋਕਾਂ ਨੇ 2,500 ਰੁਪਏ ਕੁਇੰਟਲ ਕਣਕ ਲੈ ਕੇ 2 ਸਾਲ ਗਰੀਬੀ 'ਚ ਖਾਧੀ ਆ, ਇਹ ਵੀ ਪੁਰਾਣੀਆਂ ਸਰਕਾਰਾਂ ਦਾ ਕਸੂਰ ਸੀ। ਪੁਰਾਣੀਆਂ ਤਾਂ ਦੇ ਕੇ ਗਈਆਂ ਸੀ, ਤੁਸੀਂ ਆ ਕੇ ਬੰਦ ਕਰਤਾ।
2 ਦਿਨ ਪਹਿਲੇ ਕਾਂਗਰਸ ਦੀ ਮੀਟਿੰਗ ਹੋਈ ਆ, ਉਹ ਆਪਸ ਵਿੱਚ ਉੱਥੇ ਝੜਪਦੇ ਰਹੇ।
ਚਲੋ, ਉਹਨਾਂ ਦਾ ਆਪਣਾ ਇੰਟਰਨਲ ਮਸਲਾ, ਅਸੀਂ ਜਿਹੜੇ ਵੱਡੇ ਕਾਜ ਵਾਸਤੇ ਨਿਕਲੇ ਆ, ਉੱਥੇ ਅਸੀਂ ਡਟ ਕੇ ਆਪਣਾ ਪਹਿਰਾ ਦਿਆਂਗੇ। Thank you.
Road map ਕੀ ਰਹਿਣ ਵਾਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਅੱਜ ਉਹਦਾ 1 ਫਰਵਰੀ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਸਨਮੁਖ ਹੋ ਕੇ ਅਰਦਾਸ ਕੀਤੀ ਗਈ। ਇਹ ਪੰਜਾਬ ਬਚਾਓ ਯਾਤਰਾ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਲੋਕਾਂ ਨਾਲ ਵਾਅਦੇ ਕਰਕੇ, ਵੱਡੇ ਵੱਡੇ ਸੁਪਨੇ ਦਿਖਾ ਕੇ ਰਾਜ ਸੱਤਾ ਤਾਂ ਕਾਇਮ ਕਰ ਲਈ, ਪਰ ਰਾਜ ਸੱਤਾ ਦੇ ਵਿੱਚ ਇੱਕ ਵੀ ਕਾਰਜ ਜਿਹੜਾ ਆ ਉਹ ਸਫਲ ਨਹੀਂ ਹੋਇਆ। ਅੱਜ ਪੰਜਾਬ ਸਾਰਾ ਨਸ਼ਿਆਂ ਦੀ ਗੁਲਤਾਨ ਦੇ ਵਿੱਚ, ਦਲਦਲ ਦੇ ਵਿੱਚ ਫਸਿਆ ਹੋਇਆ। ਇਸੇ ਤਰਜ਼ ਦੇ ਉੱਤੇ ਜੇ ਆਪਾਂ ਦੇਖ ਲਈਏ ਲਾ ਐਂਡ ਆਰਡਰ ਵਾਲੀ, ਕੋਈ ਆਪਣੇ ਸੇਫ ਨਹੀਂਗਾ ਬੰਦਾ। ਪੰਜਾਬ ਦੀ ਡਿਵੈਲਪਮੈਂਟ ਬਿਲਕੁਲ ਠੱਪ ਆ, ਕਰਪਸ਼ਨ ਦਾ ਬੋਲਬਾਲਾ ਆ। ਸੋ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਇੱਥੇ ਸਾਰੀ ਸੀਨੀਅਰ ਲੀਡਰਸ਼ਿਪ ਤੇ ਹਲਕਾ ਇੰਚਾਰਜ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਸਨਮੁਖ ਹੋ ਕੇ ਅਰਦਾਸ ਕਰਕੇ ਇਹ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਆ। ਸੋ ਗੁਰੂ ਕਿਰਪਾ ਕਰੇ, ਸਿੱਖ ਜਦੋਂ ਵੀ ਕੋਈ ਕਾਰਜ ਸ਼ੁਰੂ ਕਰਦਾ, ਉਹ ਗੁਰੂ ਦੇ ਸਨਮੁਖ ਹੋ ਕੇ ਕਰਦਾ। ਸੋ ਅੱਜ ਇਹ ਸਾਰਾ ਜਿਹੜਾ ਕਾਰਜ ਆ, ਇਹ ਪ੍ਰਾਰੰਭ ਇੱਥੋਂ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.